ਮੇਰਾ ਨਾਂ ਗੁਰਨਾਮ ਸਿੰਘ ਹੈ ਜੀ। ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ, ਪੰਚਾਇਤ ਨੇ ਦੁਕਾਨਾਂ ਢਾਈਆਂ ਨੇ। ਬਾਅਦ ਚ ਉਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾ ਦਾਂਗੇ, ਉਹ ਪੰਚਾਇਤ ਕੋਲ ਨਹੀਂ ਬਣੀਆਂ। ਇਹ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦਿੰਦਾ ਸੀ ਵੀ ਇੱਥੋਂ ਸਮਾਨ ਤੂੰ ਚੁੱਕ, ਅਸੀਂ ਇੱਥੇ ਆਪਣੇ ਰੋਡ ਤੇ। ਬਲਜੀਤ ਸਿੰਘ ਸੂਰਤਾ ਸਿੰਘ ਹੈ ਜੀ, ਨੜਾਈ ਤੋਂ ਆ। ਮੈਂ ਇੱਥੇ ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਤੀਆਂ ਦੁਕਾਨਾਂ, ਕਹਿੰਦੇ ਨਵੀਆਂ ਪਾ ਦਾਂਗੇ, ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਡਿਆ, ਬੱਚੇ ਪਾਲਣ ਡਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ 25-30 ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ 40,000 ਰੁਪਇਆ ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਣ ਦੀ ਕੀਤੀ ਇਹਨਾਂ, ਬਾਅਦ ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਲੱਗ ਲੱਗੇ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ।
ਕਿਹੜੀ ਗੱਲ ਲੈ ਕੇ?
ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਇਸੇ ਦਾ ਗੁੱਸੇ 'ਚ ਆ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕੱਲ੍ਹ ਇਹਨੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ। ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ 2 ਲੱਖ ਦੇ ਲੱਗ ਤੱਕ ਹੋਇਆ ਜੀ ਕੋਈ।
ਇਹ ਬਾਪੂ ਜੀ, ਕੀ ਗੱਲ ਹੋਈ ਹੈ ਸਾਰੀ ਗੱਲ?
ਮੈਂ ਅਸ਼ਵਨੀ ਕੁਮਾਰ ਲਖਣ ਕਲਾਂ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੈ, ਸੂਬਾ ਕਮੇਟੀ ਮੈਂਬਰ ਹੈ। ਇੱਥੇ ਅੱਜ ਹੀ ਸਵੇਰੇ ਪਤਾ ਲੱਗਾ ਮੈਨੂੰ ਤੇ ਕੱਲ ਸ਼ਾਮ ਨੂੰ ਦੇਰ ਰਾਤ ਜਿਹੜਾ ਨਾ ਉਹ ਬਲਜੀਤ ਸਿੰਘ ਸਨ of ਸੂਰਤਾ ਸਿੰਘ ਵਾਸੀ ਨੜਾਂ ਵਾਲੀ ਨੇ ਹੋਰ ਵੀ ਕਾਫੀ ਬੰਦੇ ਨਾਲ ਲਿਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਨਤੋੜ ਕੀਤੀ ਹੈ, ਉਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ। ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਿਲਾਰ ਦਿੱਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ। ਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਪਰਿਵਾਰ ਨਾਲ ਜਿਹੜਾ ਨਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਿੰਨਾ ਕਿਰਾਇਆ ਦੇ ਕੇ ਇੱਥੇ ਰਹਿੰਦਾ ਸੀ। ਇਹਨਾਂ ਕੋਲ ਰਸੀਦਾਂ ਵੀ ਹੈਗੀਆਂ ਨੇ। ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲੱਗੀਆਂ ਢਾਹ ਕੇ ਬਣਾਉਣ ਤੇ ਦੂਸਰੀ ਪੈਲੀ ਵਾਲੇ ਨੇ ਸਟੇ ਲੈ ਲਿਆ ਤੇ ਇਹ ਜਿਹੜਾ ਵੀ 4-5 ਸਾਲ ਤੋਂ ਜਿਹੜਾ ਉਹ ਇੱਕ ਤੰਬੂ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਤੇ ਜਿਹੜਾ ਇਹ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਇਹਦਾ ਗੁਰਨਾਮ ਸਿੰਘ ਹੈ, ਸਨ ਆਫ ਪੂਰਨ ਸਿੰਘ, ਜਿਹੜੀਆਂ ਦੁਕਾਨਾਂ ਤੇ ਜਿਹੜਾ ਵੀ ਕਬਜ਼ਾ ਕੀਤਾ ਸੀ, ਇਹ ਪੰਚਾਇਤ ਨੇ ਵਿਸ਼ਵਾਸ ਦਵਾਇਆ ਸੀ ਕਿ ਜਿਹੜੀ ਦੁਕਾਨ ਢਾਹ ਕੇ ਨਵੀਂ ਬਣਾਈ ਜਾਏਗੀ ਤੇ ਉਹ ਜਿਹੜਾ ਨਾ ਉਹ ਤੁਹਾਨੂੰ ਜਿਹੜਾ ਨਾ ਉਹ ਇੱਥੇ ਦੁਕਾਨ ਦਿੱਤੀ ਜਾਏਗੀ। ਪਰ ਇਹ ਉਸ ਆਸ ਦੇ ਵਿੱਚ ਹੀ ਜਿਹੜਾ ਵੀ ਇਹਦੇ ਤੰਬੂ ਲਾ ਕੇ ਇੱਥੇ ਜਿਹੜਾ ਗੁਜ਼ਾਰਾ ਕਰਦਾ ਵਾ ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ, ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਕੱਲ ਦੀ ਜਿਹੜੀ ਨਾ ਪੁਲਿਸ ਨੇ ਵਾਅਦਾ ਕੀਤਾ ਸੀ ਵੀ ਅਸੀਂ 10 ਵਜੇ ਤੋਂ ਪਹਿਲਾਂ ਜਿਹੜਾ ਵੀ ਪੂਰੀ ਕਾਰਵਾਈ ਹੋਏਗੀ, ਅਜੇ ਤੱਕ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਉਹਨਾਂ ਨਹੀਂ ਹੋਈ। ਇਹ ਬੜੀ ਇੱਕ ਸ਼ਰਮਨਾਕ ਗੱਲ ਹੈ। ਮੁੱਖ ਮੰਤਰੀ ਪੰਜਾਬ ਨੇ ਤੇ ਜਿਹਨਾਂ ਨਾਲ ਉਹ ਇੰਨੀ ਗੱਲ ਕਹੀ ਸੀ ਕਿ ਅਸੀਂ ਜਿਹੜਾ ਹਰ ਤਰ੍ਹਾਂ ਇਨਸਾਫ ਕਰਾਂਗੇ, ਪਰ ਪੁਲਿਸ ਕਾਨੂੰਨ ਦਾ ਕੋਈ ਰਾਜ ਨਹੀਂਗਾ। ਇੱਥੇ ਜਿਹੜਾ ਗੁੰਡਾਗਰਦੀ ਜਿਹੜੀ ਹੈ ਸ਼ਰੇਆਮ ਚੱਲ ਰਹੀ ਹੈ, ਉਹਨਾਂ ਨੂੰ ਜਿਹੜਾ ਨੱਥ ਪਾਉਣੀ ਚਾਹੀਦੀ ਹੈ ਤੇ ਜਿਹੜੀ ਯੋਗ ਕਾਰਵਾਈ ਹੈ, ਯੋਗ ਪਰਚਾ ਜਿਹੜਾ, ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਨਾ ਉਹ ਨਾ ਹੋ ਸਕੇ।
ਮੇਰਾ ਨਾਮ ਜਸਮੀਤ ਕੌਰ, ਵਾਈਫ ਆਫ ਗੁਰਨਾਮ ਸਿੰਘ, ਪਿੰਡ ਨੜਾਂ ਵਾਲੀ। ਸਾਡੇ ਅੱਡੇ ਤੇ ਦੁਕਾਨ ਸੀ, ਕੁਛ ਚਿਰ ਪਹਿਲਾਂ ਮਤਲਬ ਢਾਈਆਂ ਗਈਆਂ ਵਾ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ, ਸਰਪੰਚ ਨੇ ਕਿਹਾ ਸੀ ਤੁਹਾਨੂੰ ਦੁਕਾਨਾਂ ਨਵੀਆਂ ਬਣਾ ਦਾਂਗੇ, ਉਹਨਾਂ ਨਹੀਂ ਬਣਾਈਆਂ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ, ਬੱਚੇ ਪਾਲਦੇ ਹਾਂ। ਪਰ ਕੱਲ ਦਾ ਬਲਜੀਤ ਸਿੰਘ ਸਨ of ਸੂਰਤਾ ਸਿੰਘ, ਉਸਨੇ ਕਿਰਪਾਨਾਂ ਨਾਲ ਸਾਡੀ ਸਾਰੀ ਦੁਕਾਨ ਢਾਹ ਦਿੱਤੀ ਹੈ। ਏਸੀ ਕਾਊਂਟਰ ਉਹ ਵੀ ਢਾਹਤਾ, ਫਰਿੱਜ ਵੀ ਢਾਹਤੀ ਹੈ, ਤੋੜ ਦਿੱਤੀ ਹੈ। ਬਾਕੀ ਫਰੂਟ ਸਬਜ਼ੀਆਂ। ਇਹੀ ਗੱਲ ਤੋਂ ਉਹ ਆਂਦੇ ਕਿ ਇੱਥੋਂ ਦੁਕਾਨ ਚੁੱਕੋ ਤੇ ਆਪਾਂ ਤੰਬੂ ਲਾ ਕੇ ਦੁਕਾਨ ਕਰਦੇ ਆ। ਅਸੀਂ ਦੁਕਾਨ ਨਹੀਂ ਚੁੱਕੀ ਤੇ ਧਮਕੀਆਂ ਦਿੰਦਾ, ਅਸੀਂ ਸ਼ਰੇਆਮ ਇੰਜ ਕਰਾਂਗੇ, ਕਿਰਪਾਨਾਂ ਲੈ ਕੇ ਫਿਰਦਾ, ਧਮਕੀਆਂ ਦਿੰਦਾ, ਅਸੀਂ ਤੁਹਾਡੇ ਪਰਿਵਾਰ ਨੂੰ ਇੰਜ ਮਾਰ ਦਾਂਗੇ, ਚਾਹੇ ਕੁਛ ਕਰਾਂਗੇ, ਤੇ ਗੁੰਡਾਗਰਦੀ ਕਰਦਾ ਵਾ। ਮੁੰਡੇ ਲਿਆਂਦੇ ਨੇ ਕਾਫੀ ਤੇ
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ। 40,000 ਰੁਪਇਆ ਸਾਡੇ ਗੱਲੇ ਵਿੱਚ ਹੀ, ਸਾਡਾ ਗੱਲਾ ਹੀ ਚੁੱਕ ਕੇ ਲੈ ਗਿਆ ਵਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਇਨਸਾਫ ਚਾਹੀਦਾ ਸਾਨੂੰ, ਤੇ ਸਾਨੂੰ ਜਿਹੜੀਆਂ ਧਮਕੀਆਂ ਦਿੰਦੇ, ਕੱਲ ਨੂੰ ਕੋਈ ਸਾਡੇ ਘਰ 'ਚ ਨੁਕਸਾਨ ਹੁੰਦਾ ਤਾਂ ਅਸੀਂ ਬਲਜੀਤ ਸਿੰਘ ਦਾ ਹੀ ਨਾਂ ਲਿਖਾਵਾਂਗੇ।
ਸਾਹਿਬ, ਕੀ ਬਹੁਤ ਨੁਕਸਾਨ ਹੋਇਆ ਆ, ਕੀ ਕਾਰਨ ਰਿਹਾ ਆ ਤੇ ਕੀ ਨਾਂ ਤੁਹਾਡਾ?
ਇਹ ਮੇਰਾ ਨਾਮ ਜੀ ਰਮਨ ਕੁਮਾਰ ਆ ਤੇ ਇਹ ਜਿਹੜਾ ਨੁਕਸਾਨ ਹੋਇਆ, ਇਹ ਤਾਂ ਵੈਸੇ ਮੈਨੂੰ ਤੇ ਉਦੋਂ ਹੀ ਇੱਥੇ ਮੌਕੇ ਤੇ ਮੈਂ ਹੈ ਨਹੀਂ। ਇਹ ਜਦੋਂ ਪੁਲਿਸ ਆਈ ਆ, ਉਦੋਂ ਇਹਨਾਂ ਭਾ ਹੋਣਾ ਮੈਨੂੰ ਦੱਸਿਆ ਕਿ ਇਦਾਂ ਮੇਰਾ ਨੁਕਸਾਨ ਕੀਤਾ ਆ ਤੇ ਨੁਕਸਾਨ ਕੀਤਾ। ਤੇ ਜਦੋਂ ਮੈਂ ਆਇਆ ਇੱਥੇ ਤੇ ਪੁਲਿਸ ਆਈ ਦੀ ਮੌਕੇ ਤੇ, ਉਹ ਆਪਣੇ ਰਿਪੋਰਟ ਕਾਰਡ ਬਣਾ ਲਈ। ਤੇ ਹੁਣ ਕਾਰਨ ਕੀ ਆ, ਇਹ ਕਿਤੇ ਪਹਿਲਾਂ ਦੱਸਣ ਡੇ ਆ ਕਿ ਕਿਤੇ ਬਾਹਰ ਪਹਿਲਾਂ ਪੈਲਸ ਵਿੱਚ ਮੁੰਡੇ ਮੁੰਡੇ ਲੜੇ ਆ ਤੇ ਬਾਅਦ ਵਿੱਚ ਇੱਥੇ ਆ ਕੇ ਉਹਨਾਂ ਦਾ ਝਗੜਾ ਹੋਇਆ।
ਮੇਨ ਕਾਰਨ ਤਾਂ ਮੈਨੂੰ ਵੀ ਨਹੀਂ ਜੇ ਪਤਾ, ਨਾ ਮੈਂ ਪੈਲਸ ਵਿੱਚ ਮੌਜੂਦ ਸੀਗਾ ਤੇ ਜਦੋਂ ਇੱਥੇ ਕਾ ਲੜਾਈ ਆਹ ਕੰਮ ਹੋਇਆ ਉਦੋਂ ਵੀ ਮੈਂ ਇੱਥੇ ਮੌਜੂਦ ਸੀ।
ਨੁਕਸਾਨ ਬਹੁਤ ਕਰ ਗਿਆ ਇਹਨਾਂ ਦਾ।
ਹਾਂਜੀ, ਨੁਕਸਾਨ ਤੇ ਸਾਰਿਆਂ ਨੂੰ ਦਿਖਾਈ ਦੇਣ ਦਾ, ਨੁਕਸਾਨ ਤਾਂ ਬਹੁਤ ਹੋਇਆ ਹੈ। ਦੁਕਾਨ ਭੱਜੀ ਆ, ਕਾਊਂਟਰ ਭੱਜਾ ਆ।
ਹਾਂ, ਤੇ ਮਤਲਬ ਇਹ ਮੰਗ ਕਰ ਰਹੇ ਆ ਇਨਸਾਫ ਦੀ।
ਇਨਸਾਫ ਤੇ ਵੀ ਹੋਣਾ ਹੀ ਚਾਹੀਦਾ, ਹਰ ਇੱਕ ਨੂੰ ਹੋਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਜਾਂ ਜਿਹਦਾ ਨੁਕਸਾਨ, ਇਨਸਾਫ ਤੇ ਹੋਣਾ ਚਾਹੀਦਾ। ਅਸੀਂ ਕਰਾਂਗੇ, ਪੂਰੀ ਕਾਰਵਾਈ ਕਰਾਂਗੇ, ਕਿਹੜੇ ਬੰਦਿਆਂ ਕੀਤਾ, ਕਿੰਨੇ ਕੀਤਾ ਹੈ, ਅਸੀਂ ਉਹਨਾਂ ਦੇ ਨਾਲ ਹਾਂ ਬਿਲਕੁਲ। ਤੇ ਜਿੰਨੇ ਵੀ ਜਿਹੜਾ ਵੀ ਮੁਜਰਮ ਹੁੰਦਾ ਉਹਦੇ ਖਿਲਾਫ ਵੀ ਕਾਰਵਾਈ ਬਣਦੀ ਉਹ ਹੋਣੀ ਚਾਹੀਦੀ, ਕਰਾਂਗੇ, ਪੰਚਾਇਤ ਵੱਲੋਂ ਵੀ ਕਰਾਂਗੇ, ਹੋਰ ਜਿੱਥੇ ਇਹਨਾਂ ਨੂੰ ਹੱਥ ਬਾਹਰ ਲੋੜ ਪਈ ਉੱਥੇ ਵੀ ਕਰਾਂਗੇ।
ਭਾਈ, ਨੜਾਵਾਲੀ ਦੇ ਵਿੱਚ ਉਹ ਹੋਇਆ ਕੋਈ, ਉਹ ਦੁਕਾਨ ਦਕੂਨ ਟੁੱਟੀ ਹੈ, ਕੀ ਸਾਰਾ ਮਾਮਲਾ ਸੀ ਤੇ ਕੀ ਕਰ ਰਹੇ ਹੋ?
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ। ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ। ਜੋ ਵੀ ਕਾਰਵਾਈ ਹੋਊਗੀ ਉਹਦੇ ਖਿਲਾਫ ਅਗੇਂਸਟ ਕੀਤੀ ਜਾਊਗੀ ਜੀ ਕਾਰਵਾਈ। ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।